ਛੇ ਨਵੰਬਰ ਦੋ ਹਜ਼ਾਰ ਚੌਵੀ, ਰਵੀ ਸ਼ਰਮਾ ਆਪਣੇ ਘਰ ਪਹੁੰਚਦਾ ਰਾਤ ਦਸ ਸਾਢੇ ਦਸ ਵਜੇ ਦੇ ਕਰੀਬ। ਆਪਣਾ ਦਰਵਾਜ਼ਾ ਖੜਕਾਉਂਦਾ, ਪਰ ਅੰਦਰੋਂ ਕੋਈ ਨਾ ਆਵਾਜ਼ ਆਉਂਦੀ ਹੈ, ਨਾ ਦਰਵਾਜ਼ਾ ਖੁੱਲਦਾ। ਉਹ ਜ਼ੋਰ-ਜ਼ੋਰ ਦੀ ਦਰਵਾਜ਼ਾ ਖੜਕਾਉਂਦਾ, ਅੰਦਰੋਂ ਦਰਵਾਜ਼ਾ ਤਾਂ ਨਹੀਂ ਖੁੱਲਦਾ, ਪਰ ਜਿਹੜੇ ਆਂਢੀ ਗੁਆਂਢੀ ਹੁੰਦੇ ਨੇ ਉਹ ਜਾਗ ਜਾਂਦੇ ਨੇ। ਉਹ ਪੁੱਛਦੇ ਨੇ ਰਵੀ ਨੂੰ ਵੀ ਕੀ ਹੋਇਆ। ਉਹਦਾ ਕਹਿਣਾ ਹੁੰਦਾ ਵੀ ਜਿਹੜੀ ਉਹਦੀ ਪਤਨੀ ਹੈ ਉਹ ਸ਼ਾਇਦ ਸੌਂ ਗਈ ਹੋਵੇ, ਉਹਦੀ ਅੱਖ ਨਾ ਖੁੱਲੀ ਹੋਵੇ, ਵੀ ਮੈਂ ਮੰਦਿਰ ਦੀ ਮੀਟਿੰਗ ਦੇ ਵਿੱਚ ਸੀ, ਮੈਂ ਲੇਟ ਹੋ ਗਿਆ, ਹੁਣ ਆਇਆ ਤੇ ਦਰਵਾਜ਼ਾ ਨਹੀਂ ਖੋਲ ਰਹੀ। ਹੁਣ ਚਲੋ ਉਹ ਆਪਣੇ ਜਾ ਕੇ ਫਿਰ ਸੌਂ ਜਾਂਦੇ ਨੇ। ਰਵੀ ਸ਼ਰਮਾ ਫਿਰ ਦਰਵਾਜ਼ਾ ਖੜਕਾਉਂਦਾ, ਉਹ ਦਰਵਾਜ਼ਾ ਜ਼ੋਰ-ਜ਼ੋਰ ਦੀ ਖੜਕਾਉਂਦਾ। ਹੁਣ ਆਂਢੀ ਗੁਆਂਢੀ ਜਿਹੜੇ ਹੋਰ ਹੁੰਦੇ ਨੇ ਉਹ ਨਿਕਲਦੇ ਨੇ, ਉਹਦੇ ਕੋਲ ਆ ਜਾਂਦੇ ਨੇ ਵੀ ਕੀ ਗੱਲ, ਦਰਵਾਜ਼ਾ ਕਿਉਂ ਨਹੀਂ ਖੋਲਦੀ? ਕਹਿੰਦਾ ਪਤਾ ਨਹੀਂ। ਫਿਰ ਉਹ ਦੇਖਦਾ ਆਪਣੀ ਇੱਕ ਖਿੜਕੀ ਹੁੰਦੀ ਹੈ ਉਹਦੇ ਘਰ ਦੇ, ਖਿੜਕੀ ਦੇ ਵਿੱਚੋਂ ਦੀ ਜਦੋਂ ਅੰਦਰ ਝਾਤੀ ਮਾਰਦਾ ਤਾਂ ਉਹਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਉੱਥੇ ਉਹ ਕੁਝ ਗਵਾਂਢੀ ਵੀ ਇਕੱਠੇ ਹੁੰਦੇ ਨੇ, ਜਦੋਂ ਚੀਕ ਦੀ ਆਵਾਜ਼ ਸੁਣਦੇ ਨੇ ਹੋਰ ਗਵਾਂਢੀ ਵੀ ਉੱਥੇ ਇਕੱਠੇ ਹੋ ਜਾਂਦੇ ਨੇ। ਦੇਖਦੇ ਨੇ ਘਰ ਦੇ ਵਿੱਚ ਉਹਦੇ ਤਿੰਨ ਬੱਚਿਆਂ ਦੀਆਂ ਜਿਹੜੀਆਂ ਲਾਸ਼ਾਂ ਰੱਸਿਆਂ ਦੇ ਨਾਲ ਟੰਗੀਆਂ ਪਈਆਂ ਹੁੰਦੀਆਂ ਨੇ ਤੇ ਉਹਦੀ ਇੱਕ ਪਤਨੀ, ਲੱਗਦਾ ਵੀ ਉਹਨਾਂ ਨੇ ਆਤਮ ਹੱਤਿਆ ਕੀਤੀ ਸੀ। ਹੁਣ ਬਾਹਰਲਾ ਜਿਹੜਾ ਦਰਵਾਜ਼ਾ ਉਹ ਤੋੜਿਆ ਜਾਂਦਾ, ਉਹਦੀ ਕੁੰਡੀ ਤੋੜ ਕੇ ਗਵਾਂਢੀ ਤੇ ਜਿਹੜਾ ਰਵੀ ਸ਼ਰਮਾ ਹੁੰਦਾ ਉਹ ਅੰਦਰ ਦਾਖਲ ਹੁੰਦਾ। ਫਿਰ ਪੁਲਿਸ ਨੂੰ ਫੋਨ ਕੀਤਾ ਜਾਂਦਾ। ਹੁਣ ਰਵੀ ਸ਼ਰਮਾ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ। ਉਹਦੇ ਤਿੰਨ ਬੱਚੇ ਹੁੰਦੇ ਨੇ ਛੋਟੇ-ਛੋਟੇ ਮਾਸੂਮ, ਉਹਨਾਂ ਦੀਆਂ ਵੀ ਜਿਹੜੇ ਉਹ ਵੀ ਰੱਸਿਆਂ ਨਾਲ ਟੰਗੇ ਪਏ ਹੁੰਦੇ ਨੇ ਛੱਤ ਨਾਲ, ਤੇ ਇੱਕ ਉਹਦੀ ਪਤਨੀ। ਮੌਕੇ ਤੇ ਪੁਲਿਸ ਪਹੁੰਚਦੀ ਹੈ। ਪੁਲਿਸ ਉਹ ਚਾਰੇ ਲਾਸ਼ਾਂ ਨੂੰ ਉਹ ਰੱਸਿਆਂ ਤੋਂ ਥੱਲੇ ਉਤਾਰਦੀ ਹੈ। ਫੋਰੈਂਸਿਕ ਟੀਮ ਵੀ ਉੱਥੇ ਪਹੁੰਚਦੀ ਹੈ। ਸਬੂਤ ਉੱਥੋਂ ਜੋ ਵੀ ਕੁਝ ਇਕੱਠੇ ਹੁੰਦੇ ਨੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਹੁਣ ਇਹ ਜਦੋਂ ਸਾਰਾ ਕੁਝ ਹੁੰਦਾ ਤਾਂ ਪੁਲਿਸ ਪੁੱਛਗਿੱਛ ਕਰਦੀ ਹੈ। ਰਵੀ ਤੋਂ ਪੁੱਛਿਆ ਜਾਂਦਾ ਵੀ ਇਹ ਸਾਰਾ ਕੁਝ ਹੋਇਆ ਕੀ? ਉਹਦਾ ਕਹਿਣਾ ਸੀ ਵੀ ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਮੰਦਿਰ ਦੀ ਮੀਟਿੰਗ ਦੇ ਵਿੱਚ ਗਿਆ ਸੀ। ਹੁਣ ਪੁਲਿਸ ਉਹਨੂੰ ਪੁੱਛਦੀ ਮੰਦਿਰ ਦੀ ਮੀਟਿੰਗ ਦੇ ਵਿੱਚ ਕਿੰਨੇ ਵਜੇ ਗਿਆ ਸੀ, ਉਸ ਸਮੇਂ ਘਰ ਸਾਰਾ ਕੁਝ ਸਹੀ ਸਲਾਮਤ ਸੀ? ਉਹ ਦੱਸਦਾ ਵੀ ਮੈਂ ਮੰਦਿਰ ਦੀ ਮੀਟਿੰਗ ਦੇ ਵਿੱਚ ਕਰੀਬ ਅੱਠ ਵਜੇ ਦੇ ਆਸ-ਪਾਸ ਗਿਆ ਸੀ। ਉੱਥੇ ਜਦੋਂ ਮੈਂ ਮੀਟਿੰਗ ਦੇ ਵਿੱਚ ਬੈਠਾ ਸੀ, ਮੈਨੂੰ ਫੋਨ ਵੀ ਆਇਆ ਸੀ ਉਹਦੀ ਪਤਨੀ ਦਾ। ਉਹਨੂੰ ਦੋ ਫੋਨ ਆਏ ਸੀ, ਉਹ ਕਾਲ ਡਿਟੇਲ ਦੇ ਵਿੱਚ ਵੀ ਦਿਖਾਉਂਦਾ। ਇੱਕ ਵਾਰੀ ਬਿਲਕੁਲ ਥੋੜੀ ਜਿਹੀ ਗੱਲ ਹੁੰਦੀ ਹੈ, ਇੱਕ ਵਾਰੀ ਥੋੜੀ ਜ਼ਿਆਦਾ ਗੱਲ ਹੋਈ ਹੁੰਦੀ ਹੈ। ਤੇ ਕਹਿੰਦਾ ਵੀ ਇਹ ਦੋ ਕਾਲ ਆਏ, ਉਸ ਤੋਂ ਬਾਅਦ ਮੈਂ ਉਹਨੂੰ ਕਿਹਾ ਵੀ ਮੈਂ ਇੱਕ ਡੇਢ ਘੰਟੇ ਤੱਕ ਆਵਾਂਗਾ। ਜਦੋਂ ਮੈਂ ਘਰ ਪਰਤਿਆ ਤੇ ਮੈਨੂੰ ਇਹ ਸਾਰਾ ਕੁਝ ਦੇਖਣ ਨੂੰ ਮਿਲਿਆ। ਹੁਣ ਪੁਲਿਸ ਵਾਲੇ ਹੈਰਾਨ ਹੁੰਦੇ ਨੇ, ਪੁਲਿਸ ਵਾਲਿਆਂ ਨੂੰ ਵੀ ਲੱਗਦਾ ਵੀ ਹੋ ਸਕਦਾ ਐਸਾ ਕੁਝ ਹੋਵੇ, ਪਰ ਚਾਰੇ ਜਣੇ ਛੋਟੇ-ਛੋਟੇ ਬੱਚੇ, ਜਿਨ੍ਹਾਂ ਦੇ ਵਿੱਚ ਬੇਟੀ ਜਿਹੜੀ ਹੁੰਦੀ ਹੈ ਰੀਆ, ਉਹਦੀ ਉਮਰ ਹੁੰਦੀ ਹੈ ਅੱਠ ਸਾਲ, ਇੱਕ ਬੇਟਾ ਹੁੰਦਾ ਸੂਰਜ ਪੰਜ ਸਾਲ ਤੇ ਇੱਕ ਹੁੰਦਾ ਸੁਜੀਤ ਜਿਹਦੀ ਉਮਰ ਹੁੰਦੀ ਹੈ ਤਿੰਨ ਸਾਲ। ਇਹ ਤਿੰਨੇ ਬੱਚੇ ਤੇ ਬੱਤੀ ਸਾਲ ਦੀ ਬਬੀਤਾ ਜਿਹੜੀ ਰਵੀ ਸ਼ਰਮਾ ਦੀ ਪਤਨੀ ਹੁੰਦੀ ਹੈ। ਪੁਲਿਸ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਫਿਰ ਮੰਦਿਰ ਜਾ ਕੇ ਪਤਾ ਕੀਤਾ ਜਾਂਦਾ ਹੈ, ਉੱਥੇ ਜਿਹੜੇ ਮੀਟਿੰਗ ਦੇ ਵਿੱਚ ਲੋਕ ਸ਼ਾਮਲ ਸੀ ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ ਤਾਂ ਉਹਨਾਂ ਦਾ ਵੀ ਕਹਿਣਾ ਸੀ ਵੀ ਰਵੀ ਸ਼ਰਮਾ ਇੱਥੇ ਹੀ ਸੀ।
ਤੇ ਉਹਨਾਂ ਦਾ ਇਹ ਵੀ ਕਹਿਣਾ ਸੀ ਵੀ ਸਾਡੇ ਸਾਹਮਣੇ ਉਹਨੂੰ ਫੋਨ ਵੀ ਆਇਆ ਸੀ ਉਹਦੀ ਘਰਵਾਲੀ ਦਾ। ਆਂਢੀਆਂ ਗੁਆਂਢੀਆਂ ਤੋਂ ਜਦੋਂ ਪੁੱਛਗਿੱਛ ਹੁੰਦੀ ਹੈ ਤਾਂ ਆਂਢੀਆਂ ਗੁਆਂਢੀਆਂ ਦਾ ਕਹਿਣਾ ਹੁੰਦਾ ਵੀ ਰਾਤ ਸਾਢੇ ਦਸ ਵਜੇ ਆਇਆ, ਇਹਨੇ ਦਰਵਾਜ਼ਾ ਖੜਕਾਇਆ, ਅੰਦਰੋਂ ਕੋਈ ਆਵਾਜ਼ ਨਹੀਂ ਆਈ, ਪਰ ਸਾਡੀ ਅੱਖ ਜ਼ਰੂਰ ਖੁੱਲ ਗਈ, ਅਸੀਂ ਇਹਨੂੰ ਪੁੱਛਿਆ ਵੀ। ਫਿਰ ਕੁਝ ਗਵਾਂਢੀਆਂ ਦਾ ਕਹਿਣਾ ਸੀ ਵੀ ਅਸੀਂ ਇਹਦੇ ਕੋਲ ਵੀ ਆਏ, ਜਦੋਂ ਦਰਵਾਜ਼ਾ ਨਹੀਂ ਖੁੱਲਿਆ ਤੇ ਜਦੋਂ ਖਿੜਕੀ ਵਿੱਚੋਂ ਦੇਖਿਆ ਗਿਆ ਤਾਂ ਸਾਹਮਣੇ ਲਾਸ਼ਾਂ ਦਿਖਦੀਆਂ ਨੇ। ਜਿਹੜੀ ਬਬੀਤਾ ਹੁੰਦੀ ਹੈ ਉਹਦੇ ਪੇਕਿਆਂ ਨੂੰ ਸੂਚਿਤ ਕੀਤਾ ਜਾਂਦਾ, ਉਹਦੇ ਪੇਕੇ ਪਹੁੰਚਦੇ ਨੇ। ਉਹਦੀ ਮਾਂ ਨਿਰਮਲਾ ਦਾ ਕਹਿਣਾ ਸੀ ਵੀ ਇਹਦੀ ਜਿਹੜੀ ਬੇਟੀ ਸੀ ਉਹ ਡਿਪਰੈਸ਼ਨ ਦੀ ਮਰੀਜ਼ ਸੀ, ਉਹਨੂੰ ਗੁੱਸਾ ਬਹੁਤ ਜਲਦੀ ਆਉਂਦਾ ਸੀ, ਵੀ ਹੋ ਸਕਦਾ ਉਹਨੇ ਆਪਣੇ ਬੱਚਿਆਂ ਨੂੰ ਵੀ ਮਾਰਿਆ ਹੋਵੇ ਤੇ ਆਪ ਵੀ ਆਤਮ ਹੱਤਿਆ ਕਰ ਲਈ ਹੋਵੇ। ਇਹ ਮੁਮਕਿਨ ਹੋ ਸਕਦਾ ਕਿ ਉਹਦਾ ਜਿਹੜਾ ਦਿਮਾਗ ਸੀ ਉਹ ਕੁਝ ਹੋਰ ਤਰ੍ਹਾਂ ਦਾ ਸੀ, ਬਹੁਤ ਜਲਦੀ ਗੁੱਸੇ ਦੇ ਵਿੱਚ ਆਉਂਦੀ ਸੀ। ਤੇ ਮਾਂ ਦੀ ਜਿਹੜੇ ਬਿਆਨ ਹੁੰਦੇ ਨੇ ਹੁਣ ਗੁਆਂਢੀਆਂ ਤੋਂ ਤੇ ਮੰਦਿਰ ਦੇ ਵਿੱਚੋਂ ਵੀ ਪਤਾ ਲੱਗਦਾ ਵੀ ਉੱਥੇ ਸੀ, ਤੇ ਗੁਆਂਢੀਆਂ ਦੇ ਸਾਹਮਣੇ ਆ ਕੇ ਦਰਵਾਜ਼ਾ ਵੀ ਖੁਲਵਾਇਆ ਜਾਂਦਾ। ਹੁਣ ਪੁਲਿਸ ਨੂੰ ਵੀ ਲੱਗਦਾ ਵੀ ਹੋ ਸਕਦਾ ਹੈ ਸੁਸਾਈਡ ਦਾ ਹੀ ਕੇਸ ਹੋਵੇ, ਪਰ ਪੁਲਿਸ ਉਦੋਂ ਹੈਰਾਨ ਹੁੰਦੀ ਹੈ ਜਦੋਂ ਇਹ ਪਤਾ ਲੱਗਦਾ ਵੀ ਇਹ ਫਾਂਸੀ ਤੇ ਰੱਸੇ ਤੇ ਲਟਕਾਉਣ ਤੋਂ ਪਹਿਲਾਂ ਇਹਨਾਂ ਦੀ ਮੌਤ ਹੋ ਚੁੱਕੀ ਸੀ, ਇਹਨਾਂ ਨੂੰ ਗਲਾ ਘੁੱਟ ਕੇ ਮਾਰਿਆ ਗਿਆ ਚਾਰੇ ਜਣਿਆਂ ਨੂੰ। ਹੁਣ ਜਦੋਂ ਇਸ ਗੱਲ ਦਾ ਪਤਾ ਲੱਗਦਾ ਤਾਂ ਪੁਲਿਸ ਵਾਲੇ ਹੈਰਾਨ ਹੁੰਦੇ ਨੇ। ਫਿਰ ਦੁਬਾਰਾ ਰਵੀ ਤੋਂ ਪੁੱਛਗਿੱਛ ਹੁੰਦੀ ਹੈ, ਆਲੇ ਦੁਆਲੇ ਆਂਢੀਆਂ ਗੁਆਂਢੀਆਂ ਤੋਂ ਪੁੱਛਿਆ ਜਾਂਦਾ, ਪਤਾ ਕੀਤਾ ਜਾਂਦਾ ਵੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਹੋਵੇ, ਪਰ ਪੁਲਿਸ ਨੂੰ ਕੋਈ ਵੀ ਸੁਰਾਖ ਨਹੀਂ ਮਿਲਦਾ ਵੀ ਇਹ ਸਾਰਾ ਕੁਝ ਕਿਹਨੇ ਕੀਤਾ ਤੇ ਕਿਉਂ ਕੀਤਾ। ਰਵੀ ਸ਼ਰਮਾ ਦੀ ਕਾਲ ਡਿਟੇਲ ਕੱਢੀ ਜਾਂਦੀ ਹੈ, ਕਾਲ ਡਿਟੇਲ ਦੇ ਵਿੱਚ ਕੁਝ ਵੀ ਪਤਾ ਨਹੀਂ ਲੱਗਦਾ। ਉਸ ਤੋਂ ਬਾਅਦ ਜਿਹੜੀ ਬਬੀਤਾ ਹੁੰਦੀ ਹੈ ਉਹਦੇ ਫੋਨ ਦੀ ਵੀ ਕਾਲ ਡਿਟੇਲ ਕੱਢੀ ਜਾਂਦੀ ਹੈ। ਉੱਥੇ ਪੁਲਿਸ ਨੂੰ ਇੱਕ ਨੰਬਰ ਮਿਲਦਾ, ਜਦੋਂ ਉਹਦੀ ਬੈਕ ਹਿਸਟਰੀ ਕੱਢਦੇ ਨੇ ਸਾਰੀ, ਤਾਂ ਪਿਛਲੇ ਦੋ ਕੁ ਸਾਲਾਂ ਦੇ ਵਿੱਚ ਉੱਤੇ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਲਗਾਤਾਰ ਉਹਦੇ ਨਾਲ ਗੱਲਬਾਤ ਹੁੰਦੀ ਹੁੰਦੀ ਹੈ। ਫਿਰ ਉਸ ਨੰਬਰ ਦੀ ਭਾਲ ਕੀਤੀ ਜਾਂਦੀ ਹੈ ਤਾਂ ਉਹ ਨੰਬਰ ਪਤਾ ਲੱਗਦਾ ਵੀ ਉਸੇ ਪਿੰਡ ਦਾ ਰਹਿਣ ਵਾਲਾ ਨਲੇਸ਼ ਸ਼ਰਮਾ ਉਹਦੀ ਹੁੰਦੀ ਹੈ। ਉਹ ਨਲੇਸ਼ ਸ਼ਰਮਾ ਰਵੀ ਸ਼ਰਮਾ ਦਾ ਬਚਪਨ ਦਾ ਦੋਸਤ ਵੀ ਹੁੰਦਾ, ਇਕੱਠੇ ਖੇਡੇ, ਇਕੱਠੇ ਪੜ੍ਹੇ, ਇਕੱਠੇ ਹੀ ਵੱਡੇ ਹੋਏ, ਇਹਦਾ ਦੋਸਤ ਹੁੰਦਾ। ਪਰ ਪਤਨੀ ਦੇ ਨਾਲ ਗੱਲਬਾਤ, ਹੁਣ ਜਦੋਂ ਨਲੇਸ਼ ਸ਼ਰਮਾ ਦੇ ਘਰ ਪੁਲਿਸ ਪਹੁੰਚਦੀ ਹੈ ਤਾਂ ਨਲੇਸ਼ ਸ਼ਰਮਾ ਘਰ ਨਹੀਂ ਮਿਲਦਾ। ਨਲੇਸ਼ ਸ਼ਰਮਾ ਦੀ ਫਿਰ ਭਾਲ ਕੀਤੀ ਜਾਂਦੀ ਹੈ, ਨਲੇਸ਼ ਸ਼ਰਮਾ ਦਾ ਕਿਤੇ ਵੀ ਪਤਾ ਨਹੀਂ ਲੱਗਦਾ। ਬੜੀ ਭੱਜ ਦੌੜ ਤੋਂ ਬਾਅਦ ਪੁਲਿਸ ਜਦੋਂ ਚਾਰੇ ਪਾਸੇ ਆਪਣੇ ਖੁਫੀਆ ਤੰਤਰ ਐਕਟਿਵ ਕਰਦੀ ਹੈ ਤੇ ਕੋਸ਼ਿਸ਼ ਕਰਦੀ ਹੈ, ਫਿਰ ਨਲੇਸ਼ ਨੂੰ ਕਰੀਬ ਸੱਤ ਮਹੀਨੇ ਬਾਅਦ ਗ੍ਰਿਫਤਾਰ ਕੀਤਾ ਜਾਂਦਾ ਹੈ। ਗ੍ਰਿਫਤਾਰ ਕਰਕੇ ਫਿਰ ਉਹ ਤੋਂ ਪੁੱਛਗਿੱਛ ਹੁੰਦੀ ਹੈ ਤਾਂ ਉਹਦਾ ਕਹਿਣਾ ਹੁੰਦਾ ਵੀ ਮੇਰਾ ਇਹਨਾਂ ਕਤਲਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਅਕਸਰ ਜਿਹੜਾ ਮੁਜਰਮ ਹੁੰਦਾ ਉਹ ਪਹਿਲੀ ਵਾਰ ਇਹੀ ਕਹਿੰਦਾ। ਫਿਰ ਉਹਨੂੰ ਕਾਲ ਡਿਟੇਲ ਦਿਖਾਈ ਜਾਂਦੀ ਹੈ ਵੀ ਤੇਰੇ ਬਬੀਤਾ ਦੇ ਨਾਲ ਇੰਨੀਆਂ ਲੰਬੀਆਂ ਗੱਲਾਂ ਦਾ ਫਿਰ ਕੀ ਮਤਲਬ ਸੀ। ਫਿਰ ਉਹ ਮੰਨਦਾ ਵੀ ਹਾਂ, ਮੇਰੇ ਇਹਦੇ ਨਾਲ ਜਿਹੜੇ ਨਜਾਇਜ਼ ਸੰਬੰਧ ਸੀ ਉਹ ਪਿਛਲੇ ਦੋ ਸਾਲਾਂ ਤੋਂ ਸੀ, ਜਦੋਂ ਰਵੀ ਘਰੋਂ ਚਲਾ ਜਾਂਦਾ ਸੀ ਤਾਂ ਮੈਂ ਇਹਨਾਂ ਦੇ ਘਰ ਆਉਂਦਾ ਸੀ, ਇਹ ਲਗਾਤਾਰ ਚੱਲਦਾ ਸੀ, ਪਰ ਮੇਰਾ ਇਹਨਾਂ ਕਤਲਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਪੁਲਿਸ ਫਿਰ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਫਿਰ ਗੂੰਗੇ ਵੀ ਬੋਲਦੇ ਨੇ, ਫਿਰ ਨਲੇਸ਼ ਸ਼ਰਮਾ ਵੀ ਬੋਲਣਾ ਸ਼ੁਰੂ ਕਰਦਾ। ਇਹ ਜਿਹੜੀ ਘਟਨਾ ਹੈ ਇਹ ਬਿਹਾਰ ਬਿਹਾਰ ਦਾ ਜ਼ਿਲ੍ਹਾ ਪੂਰਨੀਆ, ਪੂਰਨੀਆ ਦਾ ਇੱਕ ਕਸਬਾ ਹੈ ਰੋਟਾ, ਰੋਟਾ ਦੇ ਅਧੀਨ ਜਿਹੜਾ ਪਿੰਡ ਪੈਂਦਾ ਕੀਲਪਾੜਾ, ਕੀਲਪਾੜਾ ਦੀ ਇਹ ਘਟਨਾ ਹੈ।
ਇੱਥੇ ਰਵੀ ਸ਼ਰਮਾ, ਰਵੀ ਸ਼ਰਮਾ ਦੀ ਪਤਨੀ ਬਬੀਤਾ ਤੇ ਇਹਨਾਂ ਦੇ ਤਿੰਨ ਬੱਚੇ, ਪਰਿਵਾਰ ਰਹਿੰਦਾ ਹੁੰਦਾ। ਰਵੀ ਸ਼ਰਮਾ ਇੱਕ ਸਧਾਰਨ ਬੰਦਾ ਹੁੰਦਾ, ਆਪਣਾ ਕੰਮਕਾਜ ਨਾਲ ਮਤਲਬ ਹੁੰਦਾ, ਬਹੁਤਾ ਕਿਸੇ ਨਾਲ ਲੈਣਾ ਦੇਣਾ ਨਹੀਂ। ਜਿਹੜਾ ਨਲੇਸ਼ ਹੁੰਦਾ, ਇਹਦਾ ਬਚਪਨ ਦਾ ਦੋਸਤ ਹੁੰਦਾ। ਬਚਪਨ 'ਚ ਇਕੱਠੇ ਖੇਡੇ, ਪੜ੍ਹੇ, ਵੱਡੇ ਹੋਏ, ਜਵਾਨ ਹੋਏ ਉਸੇ ਪਿੰਡ ਦੇ ਵਿੱਚ ਤੇ ਅੱਜ ਵੀ ਉਹਨਾਂ ਦਾ ਬਹੁਤ ਵਧੀਆ ਪਿਆਰ ਹੁੰਦਾ। ਨਲੇਸ਼ ਸ਼ਰਮਾ ਨਾਲ ਇਹਨਾਂ ਦੇ ਘਰ ਆਉਣਾ ਜਾਣਾ ਸੀ। ਹੁਣ ਉਹ ਆਪਣੇ ਦੋਸਤ ਨੂੰ ਮਿਲਣ ਆਉਂਦਾ ਸੀ ਤੇ ਉਸੇ ਸਮੇਂ ਜਿਹੜੀ ਬਬੀਤਾ ਦੇ ਨਾਲ ਇਹਦੀ ਮੁਲਾਕਾਤ ਤਾਂ ਹੁੰਦੀ ਸੀ, ਗੱਲਬਾਤ ਵੀ ਹੁੰਦੀ ਸੀ, ਹੌਲੀ ਹੌਲੀ ਇੱਕ ਦੂਜੇ ਵੱਲੇ ਅਟਰੈਕਟ ਹੋਣਾ ਸ਼ੁਰੂ ਹੁੰਦੇ ਨੇ ਤੇ ਦੇਖਦੇ ਹੀ ਦੇਖਦੇ ਇਹਨਾਂ ਦੇ ਵਿੱਚ ਨਜਾਇਜ਼ ਸੰਬੰਧ ਬਣਦਾ। ਨਜਾਇਜ਼ ਸੰਬੰਧ ਫਿਰ ਇੰਨਾ ਗੂੜਾ ਬਣਦਾ ਤੇ ਬਬੀਤਾ ਚਾਹੁੰਦੀ ਸੀ ਵੀ ਆਪਣੀ ਜਿਹੜੀ ਅਗਲੀ ਆਉਣ ਵਾਲੀ ਸਾਰੀ ਜ਼ਿੰਦਗੀ ਹੈ ਉਹ ਨਲੇਸ਼ ਦੇ ਨਾਲ ਬਤੀਤ ਕਰਨਾ ਚਾਹੁੰਦੀ ਹੈ, ਪਰ ਰਸਤੇ ਦੇ ਵਿੱਚ ਸੀ ਰਵੀ ਸ਼ਰਮਾ। ਹੁਣ ਰਵੀ ਸ਼ਰਮਾ ਕਿਸ ਤਰ੍ਹਾਂ ਹਟੇ? ਬਬੀਤਾ ਫਿਰ ਨਲੇਸ਼ ਤੇ ਦਬਾਅ ਪਾਣਾ ਸ਼ੁਰੂ ਕਰਦੀ ਹੈ ਵੀ ਤੂੰ ਰਵੀ ਸ਼ਰਮਾ ਨੂੰ ਮਾਰ ਤੇ ਆਪਾਂ ਦੋਨੋਂ ਸਾਰੀ ਜ਼ਿੰਦਗੀ ਇਕੱਠੇ ਰਹਿਣਾ, ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਰਹਿਣਾ ਚਾਹੁੰਦੀ ਹਾਂ, ਰਵੀ ਸ਼ਰਮਾ ਨਾਲ ਨਹੀਂ। ਹੁਣ ਤੇ ਉਹ ਵਾਰ-ਵਾਰ ਗੱਲ ਨੂੰ ਟਾਲਦਾ ਰਹਿੰਦਾ। ਹੁਣ ਤੇ ਵਾਰ-ਵਾਰ ਜਦੋਂ ਦਬਾਅ ਬਹੁਤ ਜ਼ਿਆਦਾ ਬਣਾਉਂਦੀ ਹੈ ਤੇ ਨਲੇਸ਼ ਸ਼ਰਮਾ ਨਹੀਂ ਸੀ ਚਾਹੁੰਦਾ ਵੀ ਉਹ ਰਵੀ ਨੂੰ ਮਾਰੇ, ਪਰ ਬਬੀਤਾ ਵੱਲੋਂ ਦਬਾਅ ਬਣਾਇਆ ਜਾਂਦਾ ਸੀ। ਫਿਰ ਨਲੇਸ਼ ਜਦੋਂ ਜ਼ਿਆਦਾ ਦਬਾਅ ਦੇ ਵਿੱਚ ਆ ਜਾਂਦਾ, ਇੱਕ ਦਿਨ ਉਹ ਸ਼ਰਾਬ ਪੀ ਕੇ ਰਵੀ ਸ਼ਰਮਾ ਨੂੰ ਸਾਰੀ ਸੱਚਾਈ ਦੱਸਦਾ ਵੀ ਮੇਰਾ ਬਬੀਤਾ ਦੇ ਨਾਲ ਨਜਾਇਜ਼ ਸੰਬੰਧ ਪਿਛਲੇ ਦੋ ਸਾਲਾਂ ਤੋਂ ਚੱਲ ਰਿਹਾ, ਸਾਡੇ ਵਿੱਚ ਸੰਬੰਧ ਵੀ ਬਣੇ, ਸਾਰਾ ਕੁਝ ਹੋਇਆ ਤੇ ਬਬੀਤਾ ਮੇਰੇ ਨਾਲ ਰਹਿਣਾ ਚਾਹੁੰਦੀ ਹੈ, ਇਹਦੇ ਲਈ ਉਹ ਮੇਰੇ ਤੇ ਦਬਾਅ ਬਣਾ ਰਹੀ ਹੈ ਵੀ ਤੂੰ ਰਵੀ ਨੂੰ ਮਾਰ, ਪਰ ਮੈਂ ਤੈਨੂੰ ਕਿਵੇਂ ਮਾਰ ਸਕਦਾ। ਉਹ ਰੋਂਦਾ ਰੋਂਦਾ ਰਵੀ ਨੂੰ ਜੱਫੀ ਪਾ ਲੈਂਦਾ ਵੀ ਤੂੰ ਮੇਰਾ ਬਚਪਨ ਦਾ ਦੋਸਤ ਹੈ, ਬਚਪਨ ਤੋਂ ਆਪਾਂ ਇਕੱਠੇ ਰਹੇ ਹਾਂ, ਮੈਂ ਤੈਨੂੰ ਨਹੀਂ ਮਾਰ ਸਕਦਾ। ਰਵੀ ਇਹ ਗੱਲ ਸੁਣਦਾ ਤੇ ਸੁਣ ਕੇ ਹੈਰਾਨ ਹੋ ਜਾਂਦਾ, ਪਰ ਉਸੇ ਸਮੇਂ ਰਵੀ ਦੇ ਦਿਮਾਗ ਦੇ ਵਿੱਚ ਇੱਕ ਖਿਆਲ ਆਉਂਦਾ ਵੀ ਜਿਹੜੀ ਔਰਤ ਮੈਨੂੰ ਮਰਵਾਉਣਾ ਚਾਹੁੰਦੀ ਹੈ ਉਹ ਮੇਰੇ ਨਾਲ ਕੀ ਜ਼ਿੰਦਗੀ ਬਤੀਤ ਕਰੇਗੀ। ਫਿਰ ਉਹ ਕਹਿੰਦਾ ਵੀ ਠੀਕ ਹੈ, ਤੂੰ ਜੋ ਕੀਤਾ ਉਹ ਗਲਤ ਕੀਤਾ, ਪਰ ਜੇ ਦੋਸਤੀ ਦਾ ਮੁੱਲ ਚੁਕਾਣਾ ਤੇ ਹੁਣ ਇਸੇ ਔਰਤ ਨੂੰ ਮਾਰਨਾ ਪਏਗਾ। ਜਿਹੜਾ ਨਲੇਸ਼ ਹੈ ਉਹ ਕਹਿੰਦਾ ਠੀਕ ਹੈ, ਮੈਂ ਇਹਨੂੰ ਮਾਰ ਦਾਂਗਾ। ਕਹਿੰਦਾ ਤੂੰ ਇਕੱਲਾ ਨਹੀਂ, ਮੈਂ ਤੇਰਾ ਸਾਥ ਦੇਵਾਂਗਾ, ਪਰ ਹੁਣ ਇਹ ਔਰਤ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਜਿਹੜੀ ਆਪਣੇ ਵਿਚਕਾਰ ਆਈ ਹੈ ਤੇ ਜਿਹੜੀ ਮੈਨੂੰ ਮਾਰਨਾ ਚਾਹੁੰਦੀ ਹੈ। ਹੁਣ ਉਸੇ ਦੇ ਅਧੀਨ ਛੇ ਨਵੰਬਰ ਦੋ ਹਜ਼ਾਰ ਚੌਵੀ ਨੂੰ ਨਲੇਸ਼ ਰਵੀ ਦੇ ਘਰ ਜਾਂਦਾ। ਰਵੀ ਉਸ ਸਮੇਂ ਘਰ ਨਹੀਂ ਹੁੰਦਾ ਤੇ ਜਿਹੜੀ ਬਬੀਤਾ ਹੈ ਨਲੇਸ਼ ਨੂੰ ਲੈ ਕੇ ਕਮਰੇ ਦੇ ਵਿੱਚ ਚਲੀ ਜਾਂਦੀ ਹੈ। ਉਸੇ ਸਮੇਂ ਰਵੀ ਘਰ ਦੇ ਵਿੱਚ ਦਾਖਲ ਹੁੰਦਾ ਕਿਉਂਕਿ ਇਹਨਾਂ ਦੀ ਪਹਿਲਾਂ ਹੀ ਪਲਾਨਿੰਗ ਸੀ। ਬਬੀਤਾ ਘਬਰਾ ਜਾਂਦੀ ਹੈ ਤੇ ਨਲੇਸ਼ ਦਾ ਕਹਿਣਾ ਹੁੰਦਾ ਕੋਈ ਗੱਲ ਨਹੀਂ, ਤੂੰ ਘਬਰਾ ਨਾ, ਅੱਜ ਜੋ ਹੋਣਾ ਹੋ ਹੀ ਜਾਣ ਦੇ। ਰਵੀ ਅੰਦਰ ਆਉਂਦਾ। ਹੁਣ ਬਬੀਤਾ ਨੂੰ ਇਹ ਸੀ ਵੀ ਨਲੇਸ਼ ਉਹਦੇ ਨਾਲ ਹੈ, ਪਰ ਜਿਵੇਂ ਰਵੀ ਅੰਦਰ ਆਉਂਦਾ, ਰਵੀ ਉਹਦਾ ਗਲ ਫੜਦਾ।
ਤੇ ਉਹ ਨਲੇਸ਼ ਵੱਲ ਦੇਖਦੀ ਹੈ, ਨਲੇਸ਼ ਉਹਦੇ ਹੱਥ ਫੜ ਲੈਂਦਾ ਤੇ ਉਹਦਾ ਮੂੰਹ ਫੜ ਲੈਂਦਾ, ਉਹਨੂੰ ਗਲ ਘੁੱਟ ਕੇ ਉੱਥੇ ਮਾਰ ਦਿੱਤਾ ਜਾਂਦਾ। ਜਦੋਂ ਉਹਨੂੰ ਮਾਰਦੇ ਨੇ, ਹੁਣ ਖੜਕਾ ਦੜਕਾ ਜਦੋਂ ਹੁੰਦਾ ਤੇ ਉਹਦੀ ਜਿਹੜੀ ਵੱਡੀ ਬੇਟੀ ਹੁੰਦੀ ਹੈ ਰੀਆ, ਉਹ ਉੱਠ ਜਾਂਦੀ ਹੈ। ਜਦੋਂ ਉਹ ਉੱਠਦੀ ਹੈ, ਹੁਣ ਨਲੇਸ਼ ਦਾ ਕਹਿਣਾ ਸੀ ਵੀ ਰੀਆ ਨੇ ਦੇਖ ਲਿਆ ਸਾਰਾ ਕੁਝ, ਸਵੇਰੇ ਦੱਸ ਦੇਗੀ ਤੇ ਆਪਾਂ ਫੜੇ ਜਾਵਾਂਗੇ। ਫਿਰ ਉੱਥੇ ਕੀ ਕਰਦੇ ਨੇ, ਉਹਨੂੰ ਗਲ ਘੁੱਟ ਕੇ ਮਾਰਦੇ ਨੇ। ਜਦੋਂ ਉਹਨੂੰ ਮਾਰਦੇ ਨੇ, ਉਹਦੀ ਚੀਕ ਨਿਕਲਦੀ ਹੈ ਤਾਂ ਦੋਨੋਂ ਬੱਚੇ ਜਿਹੜੇ ਦੂਜੇ ਵੀ ਉੱਠ ਜਾਂਦੇ ਨੇ। ਉਹ ਛੋਟੇ-ਛੋਟੇ ਮਾਸੂਮਾਂ ਤੇ ਵੀ ਤਰਸ ਨਹੀਂ ਕਰਦੇ, ਚਾਹੇ ਉਹ ਕਾਰਨ ਕੋਈ ਵੀ ਸੀ। ਇਹ ਰਵੀ ਦੇ ਆਪਣੇ ਬੱਚੇ ਸੀ, ਛੋਟੇ-ਛੋਟੇ ਮਾਸੂਮ ਬੱਚੇ ਸੀ, ਇੱਕ ਪੰਜ ਸਾਲ ਦਾ ਤੇ ਇੱਕ ਤਿੰਨ ਸਾਲ ਦਾ। ਉਹਨਾਂ ਨੂੰ ਵੀ ਉੱਥੇ ਗਲ ਘੁੱਟ ਕੇ ਮਾਰ ਦਿੱਤਾ ਜਾਂਦਾ। ਚਾਰਾਂ ਨੂੰ ਮਾਰਨ ਤੋਂ ਬਾਅਦ ਫਿਰ ਇਹਨਾਂ ਦੀ ਅਗਲੀ ਪਲਾਨਿੰਗ ਸ਼ੁਰੂ ਹੁੰਦੀ ਹੈ। ਗਲ ਘੁੱਟ ਕੇ ਮਾਰ ਕੇ ਉਸ ਤੋਂ ਬਾਅਦ ਇਹਨਾਂ ਨੂੰ ਰੱਸਿਆਂ ਦੇ ਵਿੱਚ ਪਾ ਕੇ ਛੱਤ ਦੇ ਨਾਲ ਲਟਕਾ ਦਿੱਤਾ ਜਾਂਦਾ ਹੈ ਤੇ ਕੋਸ਼ਿਸ਼ ਇਹ ਕੀਤੀ ਜਾਂਦੀ ਹੈ ਵੀ ਇਹਨਾਂ ਨੇ ਆਤਮ ਹੱਤਿਆ ਕੀਤੀ ਹੈ। ਇਹ ਆਪਣੇ ਪੂਰੇ ਪਰਿਵਾਰ ਨੂੰ ਖਤਮ ਕਰਨ ਤੋਂ ਬਾਅਦ ਜਿਹੜਾ ਰਵੀ ਹੁੰਦਾ, ਅੰਦਰੋਂ ਕੁੰਡੀ ਬੰਦ ਕਰਕੇ ਛੱਤ ਦੇ ਰਸਤੇ ਤੋਂ ਉੱਤਰ ਕੇ ਇਹ ਮੰਦਿਰ ਵਿੱਚ ਚਲਾ ਜਾਂਦਾ ਤੇ ਹੁਣ ਪਲਾਨਿੰਗ ਦੇ ਤਹਿਤ ਨਲੇਸ਼ ਵੀ ਉੱਥੋਂ ਚਲਾ ਜਾਂਦਾ ਤੇ ਨਲੇਸ਼ ਬਬੀਤਾ ਦੇ ਫੋਨ ਤੋਂ ਰਵੀ ਨੂੰ ਫੋਨ ਕਰਦਾ ਮੰਦਿਰ ਦੇ ਵਿੱਚ ਬੈਠਿਆਂ। ਉਹ ਜਦੋਂ ਫੋਨ ਕਰਦਾ, ਮੀਟਿੰਗ ਚੱਲਦੀ ਹੁੰਦੀ ਹੈ ਮੰਦਿਰ ਦੇ ਵਿੱਚ, ਤੇ ਜਿਹੜਾ ਰਵੀ ਹੁੰਦਾ ਹੁਣ ਉਹਨੂੰ ਹੁੰਦਾ ਵੀ ਸਾਰਿਆਂ ਨੂੰ ਪਤਾ ਲੱਗੇ ਵੀ ਇਹਦੀ ਘਰਵਾਲੀ ਦਾ ਫੋਨ ਹੈ। ਉਹ ਗੁੱਸੇ ਦੇ ਵਿੱਚ ਕਹਿੰਦਾ, ਮੈਂ ਮੰਦਿਰ 'ਚ ਬੈਠਾ ਵੀ ਤੂੰ ਹਜੇ ਫੋਨ ਨਾ ਕਰ ਮੈਨੂੰ। ਫੋਨ ਕੱਟ ਦਿੰਦਾ। ਉਹ ਦੁਬਾਰਾ ਫਿਰ ਫੋਨ ਕਰਦਾ। ਹੁਣ ਇਸ ਵਾਰ ਉਹ ਉਧਰੋਂ ਦੂਜੇ ਪਾਸਿਓਂ ਨਲੇਸ਼ ਬੋਲਦਾ, ਪਰ ਲੋਕਾਂ ਨੂੰ ਇਹ ਲੱਗਦਾ ਵੀ ਇਹਦੀ ਪਤਨੀ ਹੈ। ਉਹ ਕਹਿੰਦੀ ਹੈ ਮੇਰੀ ਪੂਰੀ ਗੱਲ ਸੁਣ, ਉਸ ਤੋਂ ਬਾਅਦ ਤੂੰ ਫੋਨ ਕੱਟੀ, ਵੀ ਮੈਂ ਇਹ ਪੁੱਛਣਾ ਤੂੰ ਕਿੰਨੀ ਦੇਰ ਤੱਕ ਆਏਗਾ। ਹੁਣ ਰਵੀ ਸਾਰਿਆਂ ਨੂੰ ਸੁਣਾ ਕੇ ਉੱਥੇ ਇਹ ਗੱਲ ਕਰਦਾ ਵੀ ਮੈਂ ਇੱਕ ਡੇਢ ਘੰਟੇ ਚ ਆਵਾਂਗਾ, ਤੂੰ ਆਰਾਮ ਨਾਲ ਰੋਟੀ ਰੂਟੀ ਖਾ ਕੇ ਸੌਂ ਜਾ। ਇਸੇ ਕਰਕੇ ਮੰਦਰ ਦੇ ਨੇ ਲੋਕਾਂ ਨੇ ਗਵਾਹੀ ਦਿੱਤੀ ਸੀ ਵੀ ਪਤਨੀ ਦਾ ਫੋਨ ਵੀ ਆਇਆ ਸੀ ਤੇ ਇਹ ਮੀਟਿੰਗ ਦੇ ਵਿੱਚ ਸੀ। ਸਾਬਤ ਸਾਰਾ ਇਹ ਕਰਨਾ ਸੀ ਵੀ ਉਸ ਸਮੇਂ ਤੱਕ ਉਹ ਜਿਉਂਦੀ ਸੀ, ਇਹਦੇ ਵਿੱਚ ਰਵੀ ਦਾ ਕੋਈ ਹੱਥ ਨਹੀਂ ਸੀ। ਇਹ ਗੱਲ ਵੀ ਤੇ ਸਾਰੇ ਲੋਕਾਂ ਦੇ ਸਾਹਮਣੇ ਆ ਕੇ ਦਰਵਾਜ਼ਾ ਵੀ ਖੜਕਾਉਂਦਾ, ਸਾਰਾ ਕੁਝ ਹੁੰਦਾ। ਪਰ ਫਿਰ ਉਸੇ ਫੋਨ ਦੀ ਕਾਲ ਡਿਟੇਲ ਕੱਢ ਕੇ ਨਲੇਸ਼ ਤੱਕ ਪੁਲਿਸ ਪਹੁੰਚਦੀ ਹੈ ਤੇ ਨਲੇਸ਼ ਤੋਂ ਰਵੀ ਸ਼ਰਮਾ, ਦੋਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਸਬੂਤ ਸਾਰੇ ਇਹਨਾਂ ਦੇ ਹੁਣ ਖਿਲਾਫ ਹੁੰਦੇ ਨੇ, ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ ਤੇ ਇਹਨਾਂ ਤੇ ਕੇਸ ਚੱਲਦਾ ਹੈ। ਕੇਸ ਦੀ ਜਿਹੜੀ ਸੁਣਵਾਈ ਹੈ ਬਹੁਤ ਜਲਦੀ ਆਉਂਦੀ ਹੈ। ਇਹਨਾਂ ਦੋਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਹੈ। ਹਜੇ ਫਾਂਸੀ ਹੋਈ ਨਹੀਂ, ਪਰ ਫਾਂਸੀ ਦੀ ਸਜ਼ਾ ਇਹਨਾਂ ਨੂੰ ਦਿੱਤੀ ਜਾ ਚੁੱਕੀ ਹੈ। ਅੱਗੇ ਹੋ ਸਕਦਾ ਹੈ ਅਪੀਲ ਕਰਨਗੇ ਤੇ ਕੀ ਫੈਸਲਾ ਹੁੰਦਾ ਕੋਰਟ ਦਾ, ਬਾਅਦ ਦੀਆਂ ਗੱਲਾਂ ਨੇ। ਇੱਕ ਔਰਤ ਦਾ ਚਰਿੱਤਰ ਖਰਾਬ ਸੀ, ਮੰਨਦੇ ਹਾਂ ਉਹਦਾ ਚਰਿੱਤਰ ਖਰਾਬ ਸੀ, ਉਹਨੂੰ ਛੱਡਿਆ ਜਾ ਸਕਦਾ ਸੀ, ਉਹ ਛੱਡਣਾ ਹੀ ਚਾਹੁੰਦੀ ਸੀ, ਉਹਨੂੰ ਛੱਡਿਆ ਜਾ ਸਕਦਾ ਸੀ, ਆਪਣੀ ਜ਼ਿੰਦਗੀ ਆਰਾਮ ਨਾਲ ਫਿਰ ਵੀ ਬਤੀਤ ਕੀਤੀ ਜਾ ਸਕਦੀ ਸੀ। ਉਹ ਔਰਤ ਨੂੰ ਮਾਰਨ ਦੇ ਚੱਕਰ ਦੇ ਵਿੱਚ ਆਪਣੇ ਤਿੰਨ ਮਾਸੂਮ ਬੱਚਿਆਂ ਦਾ ਵੀ ਕਤਲ ਕਰਨਾ ਪਿਆ।
ਉਹਨਾਂ ਨੂੰ ਮਾਰਿਆ, ਉਹਨਾਂ ਨੂੰ ਮਾਰਨ ਲੱਗਿਆਂ ਵੀ ਹੱਥ ਨਹੀਂ ਕੰਬੇ। ਇਹ ਵੀ ਇੱਕ ਸਮਝ ਤੋਂ ਪਰੇ ਦੀ ਗੱਲ ਹੈ, ਕਿਸ ਤਰ੍ਹਾਂ ਦਾ ਦਿਮਾਗ ਤੇ ਕਿਸ ਤਰ੍ਹਾਂ ਦੀ ਸੋਚ ਚੱਲਦੀ ਹੈ। ਉਹਨਾਂ ਨੂੰ ਮਾਰਨ ਤੋਂ ਬਾਅਦ ਆਰਾਮ ਨਾਲ ਜਿਹੜੀ ਜ਼ਿੰਦਗੀ ਬਤੀਤ ਕਰਦੇ ਰਹੇ ਸੱਤ ਅੱਠ ਮਹੀਨੇ, ਪਰ ਸੱਤ ਅੱਠ ਮਹੀਨੇ ਤੋਂ ਬਾਅਦ ਪੁਲਿਸ ਦੀ ਗ੍ਰਿਫਤ ਦੇ ਵਿੱਚ ਆਉਂਦੇ ਨੇ। ਉਸ ਤੋਂ ਬਾਅਦ ਕੋਰਟ ਇਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਉਂਦਾ। ਪਰ ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰਦੇ ਹਾਂ ਤਾਂ ਆਪਾਂ ਬਹੁਤ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।